ਤੇ ਤੁਸੀਂ ਭਾਈ ਹਜ਼ਾਰ ਰੁਪਇਆ ਕਿਵੇਂ ਦੇਵੋਗੇ? ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੋਂ ਆਊਗਾ? ਆਂਦਾ ਸ਼ੇਰਾ ਆਹ ਗੱਲ ਨਹੀਂ ਮੈਨੂੰ ਪਤਾ ਸੀ। ਤੇ ਮੈਂ ਕਿਹਾ ਕਰ ਲਾ ਫਿਰ, ਜੇ ਤੂੰ ਚਾਹੁੰਦਾ ਹੈ ਨਾ ਤੇਰਾ ਸ- ਅਹ ਸੁਧਰ ਜੇ ਦੂਜਾ ਐਮਐਲਏ, ਤੇਰਾ ਮੁੱਖ ਮੰਤਰੀ, ਤੇਰਾ ਮਿਨਿਸਟਰ, ਤੇ ਇਹ ਗੱਲਾਂ ਪਤਾ ਕਰ। ਮੈਂ ਕਿਹਾ ਤੇਰੇ ਪਿੰਡ 'ਚ ਸਰਪੰਚੀ ਦੀ ਚੋਣ ਹੋਈ? ਆਂਦਾ ਹੋਈ। ਮੈਂ ਕਿੰਨੇ ਪੈਸੇ ਲੱਗੇ ਆ? ਆਂਦਾ ਤੀਹ ਤੋਂ ਚਾਲੀ ਲੱਖ ਲਾਤਾ ਇੱਕ ਇੱਕ ਬੰਦੇ ਨੇ। ਤੇ ਮੈਂ ਕਿਹਾ ਹੁਣ ਉਹ ਸੇਵਾ ਕਰੂਗਾ? ਆਂਦਾ ਨਹੀਂ, ਗਰੰਟਾਂ ਖਾਊ। ਤੇ ਮੈਂ ਕਿਹਾ ਤੈਨੂੰ ਪਹਿਲਾਂ ਨਹੀਂ ਪਤਾ ਸੀ ਜਦੋਂ ਵੋਟ ਪਾਈ ਹੈ? ਜਿਹੜਾ ਬੰਦਾ ਚਾਲੀ ਲੱਖ ਰੁਪਇਆ ਲਾ ਕੇ ਸਰਪੰਚ ਬਣ ਰਿਹਾ, ਉਹ ਕੀ ਕਰੂਗਾ? ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ। ਗਾਰੰਟੀ ਖਾਊ। ਤੇ ਜਿਹੜਾ ਐਮਐਲਏ ਸੱਤ ਕਰੋੜ ਲਾ ਕੇ ਬਣੂ, ਉਹ ਵੀ ਖਾਊ। ਤੇ ਜਿਹੜਾ ਐਮਪੀ ਬਣੂ ਬਾਰਾਂ ਕਰੋੜ ਲਾ ਕੇ, ਉਹ ਵੀ। ਤੇ ਜਿਹੜਾ ਮੁੱਖ ਮੰਤਰੀ, ਉਹ ਨਾ ਖਾਊ? ਆ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਕਿੱਥੇ ਜਾ ਰਿਹਾ? ਫੜ ਕੇ ਤਾਕ ਦੀ। ਆ ਕਿੰਨੇ ਐਮਐਲਏ ਨੂੰ ਮੈਂ ਕਹਿ ਕੇ ਆਇਆ, ਜੇ ਬੋਲੇ ਤਾਂ ਅਗਲੀ ਗੱਲ ਆ ਕਿਹੋ ਜੇ, ਅਗਲੀ ਗੱਲ ਇਹ ਕਿਹੋ ਜੇ ਕਿ ਦੱਸੋ ਮਾਈਨਿੰਗ ਬਾਰੇ ਕੀ ਕਰੂੰਗੇ। ਇੱਕ ਬੰਦਾ ਬੋਲ ਗਿਆ ਤਾਂ ਮੇਰਾ ਨਾਮ ਬਦਲ ਗਿਆ।
ਕੋਈ ਨਹੀਂ ਬੋਲਦਾ ਜੀ, ਕੋਈ ਨਹੀਂ ਬੋਲਦਾ।
ਕੋਈ ਬੋਲਦਾ ਹੀ ਨਹੀਂ।
ਨਹੀਂ ਬੋਲਦਾ।
ਜੇ ਬੋਲੇ ਪਰ ਆਪਾਂ ਤਾਂ ਪੁੱਛ ਸਕਦੇ।
ਆਪਾਂ ਪੁੱਛਾਂਗੇ ਜੀ।
ਹੁਣ ਜੇ ਮੈਂ ਉੱਥੇ ਹੁੰਦਾ ਜਿੱਥੇ ਮੁੱਖ ਮੰਤਰੀ ਸੀ, ਮੈਂ ਕਹਿੰਦਾ ਮੇਰਾ ਪੰਜ ਮਿੰਟ ਖੜ ਜਾ ਸਾਹਮਣੇ।
ਹਾਂ ਹਾਂ ਜੀ, ਹਾਂ।
ਕੁੰਬੜਾ ਕਾਂਡ ਹੋਇਆ ਸੀ, ਤੁਸੀਂ ਮੈਨੂੰ ਲੱਗਦਾ ਹੈ ਨਹੀਂ ਸੀ ਉੱਥੇ। ਕੁੰਬੜਾ ਕਾਂਡ ਵੇਲੇ ਇਹਨਾਂ ਦੀ ਰਿਪਰੈਜ਼ੈਂਟੇਟਿਵ ਆ ਗਈ ਸਰਕਾਰ ਵੱਲੋਂ, ਆਂਦੀ ਜੀ ਕਤਲ ਹੋਇਆ। ਮੈਂ ਕਿਹਾ ਦੱਸੋ ਹੋਇਆ ਨਾ? ਪ੍ਰਵਾਸੀਆਂ ਨੇ ਮਾਰਿਆ? ਆਂਦੇ ਮਾਰਿਆ। ਮੈਂ ਕਿਹਾ ਮੈਨੂੰ ਇਹ ਦੱਸੋ, ਪ੍ਰਵਾਸੀ ਬੇਫਿਕਰ ਨੇ ਕਿ ਮਾਰੋ ਤੇ ਨਿਕਲ ਜਾਓ, ਕਿਉਂਕਿ ਆਧਾਰ ਕਾਰਡ ਇੱਥੋਂ ਦੇ, ਵੈਰੀਫਿਕੇਸ਼ਨ ਇੱਥੋਂ ਦੇ ਡਾਕੂਮੈਂਟਸ ਦੀ ਹੈ, ਉਹ ਮਾਰ ਕੇ ਭੱਜ ਜਾਣਗੇ ਕਿਤੇ ਵੀ, ਤੁਸੀਂ ਉਹਨਾਂ ਨੂੰ ਫੜੋਗੇ ਕਿਵੇਂ? ਮੇਰੇ ਵੱਲ ਐ ਚੱਕ ਕੇ। ਮੈਂ ਕਿਹਾ ਇਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰੋ। ਸਾਡੇ ਚੋਂ ਕੋਈ ਬੰਦਾ ਕਿਸੇ ਨੂੰ ਮਾਰਦਾ, ਡਰ ਕੀ ਹੁੰਦਾ? ਇਹ ਤਾਂ ਭਾਜੂ, ਇਹਦੇ ਮਾਂ-ਬਾਪ ਨੂੰ ਚੱਕ ਲਿਆਉਣਗੇ, ਇਹਦੇ ਚਾਚੇ ਤਾਏ, ਇਹਦੇ ਹੋਰ ਸਹੁਰੇ, ਪਤਾ ਨਹੀਂ ਕਿਹਨੂੰ ਕਿਹਨੂੰ ਚੱਕ ਲਿਆਉਂਦੇ ਆ। ਮੈਨੂੰ ਇਹ ਦੱਸੋ, ਆ ਜਿਹੜੀ ਗੱਲ ਕਰ ਰਹੇ ਨੇ ਸਾਰੇ ਬੈਠੇ, ਉਹ ਰਣਧੀਰ ਸਿੰਘ ਦੇ ਕਿਸੇ ਨੂੰ ਚੱਕ ਕੇ ਲਿਆਏ ਕਿ ਨਹੀਂ? ਜੇ ਨਹੀਂ ਲਿਆਏ, ਬਦਲਣਾ ਨਹੀਂ ਉਤਲਣਾ, ਬਦਲਣਾ ਕਿਉਂ ਨਹੀਂ? ਕਿ ਇਹ ਤਾਂ ਪਤਾ ਸਤਾਈ ਆਉਣਾ ਹੈ, ਉਦੋਂ ਨੂੰ ਤਾਂ ਜਿੰਦਾਬਾਦ ਆ, ਮੇਰੇ ਨਾਲ ਦਾ ਇੱਧਰ, ਮੈਂ ਇੱਧਰ ਆ, ਹਿੰਦੂ ਮੈਂ ਸਿੱਖ ਆ, ਜੱਟ ਆ ਮੈਂ ਦਲਿਤ ਆ, ਕਸ਼ੱਤਰੀ ਮੈਂ ਬ੍ਰਾਹਮਣ, ਮੈਂ ਸ਼ੂਦਰ। ਤੇ ਜਾਂ ਇਹਨੇ ਮੇਰਾ ਐਸਡੀਐਮ ਦਾ ਕੰਮ ਕਰਾਇਆ ਸੀ, ਇਹਨੇ ਮੇਰੇ ਡੀਸੀ ਦਾ, ਇਹਨੇ ਮੇਰੇ ਐਸਐਸਪੀ ਦਾ, ਗੱਲ ਖਤਮ।
ਇਸ ਮਸਲੇ ਤੁਸੀਂ ਅਸਲੀ ਇਨਸਾਫ ਕੀ ਮੰਨਦੇ ਹੋ? ਹਾਲਾਂਕਿ ਚਲੋ ਜਿਸ ਤਰ੍ਹਾਂ ਦੀ ਬਦਲੀ ਜਿਹੜੀ ਸਰਕਾਰ ਨੇ, ਚਾਹੇ ਡੀਐਸਪੀ ਹੈ ਚਾਹੇ ਐਸਡੀਐਮ, ਉਹਨਾਂ ਦੀ ਕੀਤੀ ਆ, ਤੁਸੀਂ ਅਸਲੀ ਇਨਸਾਫ ਕੀ ਮੰਨਦੇ ਹੋ?
ਮੈਂ ਇਹਨਾਂ ਤੋਂ ਇਹ ਪੁੱਛਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਆਏ ਸੀ, ਪਹਿਲਾਂ ਤੋਂ ਇਹ ਦੱਸਣ ਕਿ ਇੱਕ ਮਹੀਨੇ ਦੀ ਨਲਾਇਕੀ ਦੇ ਪਿੱਛੇ ਵਜ੍ਹਾ ਕੀ ਹੈ? ਜੇ ਇਹਨਾਂ ਨੇ ਐਸਡੀਐਮ ਤੇ ਡੀਐਸਪੀ ਬਦਲੇ, ਪਹਿਲਾਂ ਦੱਸਣ ਕਿਉਂ ਬਦਲੇ ਆ। ਫਿਰ ਇਹ ਦੱਸਣ ਕਿ ਡੀਸੀ ਤੇ ਐਸਐਸਪੀ ਉਹਦੇ ਜ਼ਿੰਮੇ ਕਿਉਂ ਨਹੀਂ ਕੁਝ ਕੀਤਾ। ਇੱਕ ਬੁੜੀ ਨੇ ਕਿਹਾ ਇੱਕ।